ਮਾਣ ਮਾਣ, ਤੂੰ ਥੱਲੇ ਬਹਿ ਜਾ। ਹੁਣ ਕਿੱਥੋਂ ਆਇਆ? ਘਰੋਂ ਆਇਆ? ਬੰਦਗੀ 'ਚ ਕਦੋਂ ਦਾ ਆਇਆ? ਵਾਹਵਾ ਚਿਰ ਦਾ ਆਇਆ। ਇੱਥੇ ਆ ਥੋੜਾ ਕੇ। ਹਾਂ, ਬੈਠ ਜਾਓ। ਸ਼ਾਬਾਸ਼। ਬੋਲੋ ਬੱਚੋ, ਕੀ ਦੇਣਾ ਪ੍ਰਭੂ ਦੇ ਨਾਮ ਦਾ?
ਹੋਕਾ।
ਹੋਕਾ। ਹੋਕੇ ਦੇ ਨਾਲ ਜਿਹੜਾ ਰੱਬ ਦਾ ਤੁਸੀਂ ਕੰਮ ਕਰੋਗੇ, ਜਿਹੜਾ ਬੰਦਾ ਜਿੰਨਾ ਕੰਮ ਕਰੇਗਾ, ਬਰਕਤ ਵੀ ਓਨੀ ਮਿਲਣੀ ਹੈ। ਬੋਲੇ ਹਾਲੇਲੂਇਆ।
ਹਾਲੇਲੂਇਆ।
ਜਿਹੜਾ ਲੈ ਕੇ ਨਹੀਂ ਆਉਂਦਾ ਪ੍ਰਭੂ ਦੇ ਕੰਮ ਵਾਸਤੇ, ਕਿਸੇ ਨੂੰ ਇਕੱਠਿਆਂ ਨਹੀਂ ਕਰਦਾ, ਬੋਲੋ ਬਰਕਤ ਮਿਲੇਗੀ?
ਨਹੀਂ।
ਬਾਈਬਲ 'ਚ ਲਿਖਿਆ, ਜਿਹੜਾ ਵਾਢੀ ਦੇ ਵੇਲੇ ਇਕੱਠੇ ਨਹੀਂ ਕਰਦਾ, ਉਹ ਸਿਆਲ ਦੇ ਦਿਨੇ ਰੱਜ ਕੇ
ਨਹੀਂ ਖਾਂਦਾ।
ਬੋਲੋ, ਰੱਜ ਕੇ। ਹੁਣ ਭਾਈ ਨਾ ਬੋਲਣਗੇ, ਭੈਣਾਂ ਵੀ ਕੀ ਬੋਲਦੀਆਂ ਦੱਸਦੀਆਂ। ਭੈਣੋ ਦੱਸੋ ਵੀ, ਉਹ ਰੱਜ ਕੇ ਕੀ ਖਾਂਦਾ ਆ? ਜਿਹੜਾ ਕੰਮ ਨਹੀਂ ਕਰਦਾ, ਜਿਹੜਾ ਇਕੱਠਾ ਹੀ ਨਹੀਂ ਕਰਦਾ, ਉਹ ਮੰਗਿਆ ਕਰਦਾ ਹੈ ਤੇ ਮਿਲਦਾ ਕੁਛ ਨਹੀਂ, ਸ਼ਰਮਿੰਦਾ ਹੁੰਦਾ ਹੈ। ਇਸੇ ਤਰ੍ਹਾਂ ਇਮਾਨਦਾਰੋ, ਤੁਸੀਂ ਇਕੱਠਾ ਕਰਨਾ ਹੈ। ਬੋਲੋ, ਕੀ ਕਰਨਾ ਆਪਾਂ ਸਾਰਿਆਂ ਨੇ?
ਇਕੱਠਿਆਂ।
ਇਕੱਠਾ ਕਰਨਾ ਹੈ। ਹੁਣ ਅੱਜ ਕਰਜ਼, ਅੱਜ ਸਤਾ, ਬਿਮਾਰੀਆਂ, ਕਰਜ਼ੇ ਕਿਉਂ ਹੈ? ਵੀ ਅਸੀਂ ਰੱਬ ਵਾਸਤੇ ਇਕੱਠਾ ਨਹੀਂ ਕਰਦੇ। ਬਾਈਬਲ ਦੇ ਵਿੱਚ ਲਿਖਿਆ ਆ, ਇਸ ਨਿੱਕੀ ਜੀ ਬੇਟੀ ਨੇ ਕਿੱਥੋਂ ਵੇਖ ਲਓ ਖੁਦਾ ਦਾ ਨਾਮ ਉੱਚਾ ਕੀਤਾ। ਬਾਈਬਲ 'ਚ ਲਿਖਿਆ, ਅਲੀਸਾ ਦੇ ਨਾਲ ਇੱਕ ਉਹਦਾ ਚੇਲਾ ਸੀ ਜਿਹੜਾ ਮਰ ਗਿਆ, ਉਹਦੇ ਪੁੱਤਰ, ਉਹਨਾਂ ਦੇ ਸਿਰ ਕਰਜ਼ ਬੜਾ ਹੋ ਗਿਆ। ਉਹਦੀ ਔਰਤ ਕਹਿਣ ਲੱਗੀ, ਮੇਰੇ ਸਿਰ ਕਰਜ਼ ਬੜਾ ਆ। ਆਈ ਉਹਦੇ ਕੋਲ। ਜਦੋਂ ਤੁਸੀਂ ਦੂਜਾ ਰਾਜਾ 4 ਅਧਿਆਇ, ਦੂਸਰਾ ਰਾਜਾ 4 ਅਧਿਆਇ, ਉਹਦਾ 3 ਵਚਨ ਜਦੋਂ ਵੇਖੋਗੇ, ਧਿਆਨ ਨਾਲ ਸੁਣੋ, ਇੱਥੇ ਪ੍ਰਭੂ ਦੇ ਕਲਾਮ 'ਚ ਲਿਖਿਆ, ਉਹਦੇ ਸਿਰ ਕਰਜ਼ ਆ। ਬੋਲੋ, ਕੀ ਸੀ ਉਹਦੇ ਸਿਰ?
ਕਰਜ਼।
ਕਰਜ਼ ਚੜ੍ਹ ਗਿਆ। ਦੋ ਪੁੱਤਰ ਆ, ਦੋਵਾਂ ਪੁੱਤਰਾਂ ਨੂੰ ਬੰਦੀ ਬਣਾਉਣ ਵਾਸਤੇ ਮਾਲਕ ਆ ਗਏ ਤੇ ਕਰਜ਼ ਨਹੀਂ ਭਰਿਆ ਜਾਂਦਾ ਤੇ ਆਓ ਸਾਡੇ ਕੰਮ ਕਰੋ। ਪਰ ਉਸ ਔਰਤ ਨੇ ਕੰਮ ਵੇਖੋ ਕੀ ਕੀਤਾ, ਖੁਦਾ ਦੇ ਬੰਦੇ ਦੀ ਗੱਲ ਮੰਨ ਕੇ। ਕਹਿੰਦੀ ਕਰਜ਼ ਬੜਾ ਏ, ਦੱਸੋ ਹੁਣ ਮੈਂ ਕੀ ਕਰਾਂ, ਮੇਰਾ ਪਤੀ ਤੇ ਤੁਹਾਡੇ ਨਾਲ ਸੀ। ਕਹਿੰਦਾ ਫਿਰ ਕਰ ਸਕਣੀ ਹੈ ਤੇ ਕਰ ਕੰਮ ਫਿਰ। ਕਹਿੰਦੀ ਹਾਂ ਸੁਆਮੀ, ਕੀ ਕਰਾਂ? ਉਹਦੇ ਸੁਆਮੀ ਨੇ, ਅਲੀਸਾ ਨੇ ਗੱਲ ਕੀਤੀ ਉਹਦੇ ਨਾਲ ਵੀ ਤੂੰ ਕੰਮ ਕਰਨਾ ਹੈ ਤੇ ਕੰਮ ਕਰ, ਏਦਾਂ ਕੰਮ ਕਰੇਂਗੀ ਤੇ ਤੇਰਾ ਕਰਜ਼ ਲੱਥੇਗਾ। ਬੋਲੇ ਹਾਲੇਲੂਇਆ।
ਹਾਲੇਲੂਇਆ।
ਸ਼ਾਬਾਸ਼। ਫਿਰ ਨਾਰਾ ਬੋਲੇ।
ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਉਹਦੇ ਸਿਰ ਕਰਜ਼ ਸੀ, ਬੋਝ ਸੀ। ਉਸ ਔਰਤ ਦੇ ਨਾਲ ਗੱਲ ਕੀਤੀ ਅਲੀਸਾ ਨੇ। ਕੀ ਗੱਲ ਕੀਤੀ? 3 ਵਚਨ ਪੜ੍ਹੀਏ।
ਤਾਂ ਉਹ ਬੋਲਿਆ, ਤੂੰ ਜਾ ਕੇ ਆਪਣੇ ਸਾਰੇ ਗੁਆਂਢੀਆਂ ਤੋਂ
ਉਹ ਬੋਲਿਆ, ਹੁਣ ਤੂੰ ਜਾ ਤੇ ਜਾ ਕੇ ਗੁਆਂਢੀਆਂ ਕੋਲ
ਖਾਲੀ ਭਾਂਡੇ ਮੰਗ ਲੈ,
ਖਾਲੀ ਭਾਂਡੇ ਉਧਾਰੇ ਮੰਗ ਲੈ।
ਮੰਗ ਲਿਆ,
ਉਹ ਥੋੜ੍ਹੇ ਜਿਹੇ ਨਾ ਹੋਣ।
ਕਿੰਨੇ ਨਾ ਹੋਣ? ਬੋਲੋ, ਥੋੜੇ ਨਾ ਹੋਣ, ਘੱਟ ਨਾ ਹੋਣ ਭਾਂਡੇ।
ਥੋੜੇ ਜੇ ਨਾ ਹੋਣ।
ਕਿੰਨੇ ਮੰਗ ਲੈ? ਬਹੁਤੇ ਮੰਗ ਲੈ। ਬੋਲੇ ਹਾਲੇਲੂਇਆ।
ਹਾਲੇਲੂਇਆ।
ਭਾਂਡੇ ਬਹੁਤ ਮੰਗ ਲੈ। ਉਸ ਔਰਤ ਦੇ ਨਾਲ ਕੀਤੀ ਗੱਲ, ਕਹਿੰਦਾ ਜਾ, ਜਾ ਕੇ ਹੁਣ ਕੀ ਕਰ ਲੈ, ਉਧਾਰੇ ਭਾਂਡੇ ਮੰਗ ਲੈ ਜਾ ਕੇ।
ਭਾਂਡੇ ਮੰਗ ਲਿਆ,
ਜਿੰਨੇ ਭਾਂਡੇ ਹੋਣਗੇ, ਥੋੜੇ ਨਾ ਹੋਣ ਭਾਂਡੇ, ਫਿਰ ਜਿੰਨੇ ਵੱਧ ਇਕੱਠੇ ਕਰੇਂਗੇ ਓਨੇ ਭਰ ਜਾਣਗੇ। ਬਰਕਤ ਨਾਲ ਬਰਕਤ ਤੈਨੂੰ ਮਿਲਣੀ ਹੈ। ਭਾਂਡੇ ਦੂਸਰਿਆਂ ਦੇ, ਬਰਕਤ ਤੈਨੂੰ। ਗੌਰ ਕਰੋ, ਅੱਜ ਮੇਰਾ ਤੁਹਾਡਾ ਖੁਦਾ ਗੱਲ ਕਰਦਾ ਆ ਵੀ ਤੁਹਾਡਾ ਕੰਮ ਆ ਲੋਕਾਂ ਨੂੰ ਲੈ ਕੇ ਆਉਣਾ, ਇਕੱਠਿਆਂ ਕਰਨਾ। ਭਾਂਡੇ ਕੀ ਹੈ? ਬਾਈਬਲ 'ਚ ਲਿਖਿਆ ਆ ਮਿੱਟੀ ਦੇ ਭਾਂਡੇ। ਬੋਲੋ ਕਿਹੜੇ ਭਾਂਡੇ?
ਮਿੱਟੀ ਦੇ,
ਅਸੀਂ ਇੱਕ ਬਰਤਨ ਆ। ਬਾਈਬਲ 'ਚ ਲਿਖਿਆ ਵੱਡੇ ਘਰ ਦੇ ਵਿੱਚ ਭਾਂਡੇ ਹੁੰਦੇ ਆ, ਕਈ ਆਦਰ ਵਾਲੇ ਤੇ ਕਈ ਨਿਆਦਰ ਵਾਲੇ ਭਾਂਡੇ ਹੁੰਦੇ ਆ।
ਨਿਰਾਦਰ ਵਾਲੇ,
ਇਸ ਸੰਸਾਰ ਦੇ ਵਿੱਚ ਭਾਂਡੇ, ਇਹ ਇਨਸਾਨ ਮਿੱਟੀ ਦੇ ਜਿਹੜੇ ਬਣੇ ਹੋਏ ਆ, ਕੁਝ ਆਦਰ ਵਾਲੇ ਆ ਤੇ ਕੁਝ ਨਿਰਾਦਰ ਵਾਲੇ ਆ, ਹੈ ਸਾਰੇ ਭਾਂਡੇ ਹੀ ਆ।
ਨਿਰਾਦਰ ਵਾਲੇ,
ਪਰ ਅਸੀਂ ਉਹਨਾਂ ਲੋਕਾਂ ਨੂੰ ਸੁਨੇਹਾ ਦਈਏ ਜਿਹੜੇ ਖੁਦਾ ਦੀਆਂ ਗੱਲਾਂ ਸੁਣਦੇ ਆ, ਜਿਹੜੇ ਤੁਹਾਡੀਆਂ ਗੱਲਾਂ ਕਬੂਲ ਕਰਦੇ ਆ, ਉਹਨਾਂ ਨੂੰ ਸੱਦ ਕੇ ਲੈ ਕੇ ਆਓ। ਉਹ ਆਉਣਗੇ, ਉਹ ਆਉਣਗੇ, ਜਦੋਂ ਬੰਦਗੀ ਕਰਨਗੇ ਲੈ ਕੇ ਆਓਗੇ। ਜਿੰਨੇ ਕੋਈ ਲੈ ਕੇ ਆਏਗਾ, ਜੇ ਵੱਧ ਲੈ ਕੇ ਆਏਗਾ ਤਾਂ ਉਹਨੂੰ ਵੱਧ ਬਰਕਤ ਮਿਲੇਗੀ। ਬੋਲੇ ਹਾਲੇਲੂਇਆ।
ਹਾਲੇਲੂਇਆ।
ਇਹ ਕਿਹਨਾਂ ਦਾ ਕੰਮ ਆ? ਬੋਲੋ ਬੋਲੋ ਬੋਲੋ, ਕਿਹਨਾਂ ਦਾ ਕੰਮ ਆ?
ਸਾਡਾ, ਸਾਡੇ ਸਾਰਿਆਂ ਦਾ
ਸਾਡੇ ਸਾਰਿਆਂ ਦਾ ਕੰਮ ਆ ਵੀ ਅਸੀਂ ਇਕੱਠੇ ਕਰਨਾ ਆ ਭਾਂਡੇ। ਬੋਲੋ, ਇਕੱਠੇ ਕਰਦੇ ਆ।
ਇਕੱਠੇ ਕਰਨੇ ਆ
ਕਿੱਦਣ?
ਸਾਰਾ।
17 ਤਰੀਕ ਅਗਲੇ ਮਹੀਨੇ ਦੀ ਕਨਵੈਨਸ਼ਨ। ਉਹਦੇ ਵਾਸਤੇ ਬੇਸ਼ੱਕ ਜਿਹੜੇ ਜਾਂਦੇ ਆ ਚਰਚਾਂ ਦੇ ਅੰਦਰ ਐਤਵਾਰ ਲਾਂਭੇ ਚਾਂਭੇ ਜਾਂਦੇ ਆ, ਇੱਧਰ ਉੱਧਰ ਜਾਂਦੇ ਆ, ਉਹਨਾਂ ਨੂੰ ਧਾਰੇ ਸੱਦ ਲੈਣਾ, ਉਹਨਾਂ ਨੂੰ ਸੁਨੇਹਾ ਦੇ ਦੇਣਾ, ਇਹ ਸਾਡਾ ਕੀ ਹੈ? ਪਵਿੱਤਰ ਮੇਲਾ ਆ।
ਮੇਲਾ ਆ,
ਹੱਥ ਉਠਾ ਕੇ ਬੋਲੀਏ ਹਾਲੇਲੂਇਆ।
ਹਾਲੇਲੂਇਆ।
ਜਿਹੜੇ ਜਾਂਦੇ ਆ ਹੋਰਨਾਂ ਥਾਵਾਂ ਤੇ, ਤੁਸੀਂ ਉਹਨਾਂ ਨੂੰ ਧਾਰੇ ਸੱਦ ਲਓ। ਜਿੰਨੇ ਵੱਧ ਹੋਣਗੇ, ਕਹਾਉਤਾਂ ਦੀ ਪੋਥੀ 24 ਅਧਿਆਇ ਉਹਦਾ 28 ਵਚਨ ਕੱਢ ਕੇ ਵੇਖੋ ਬਾਈਬਲ 'ਚ ਕੀ ਲਿਖਿਆ ਇੱਥੇ। ਕਹਾਉਤਾਂ ਦੀ ਪੋਥੀ 14 ਅਧਿਆਇ ਉਹਦਾ 28 ਵਚਨ ਪੜ੍ਹੀਏ ਜੀ। ਹਾਂਜੀ,
ਰਵਾਇਤ ਦੇ ਵਾਧੇ ਨਾਲ ਰਾਜੇ ਦੀ ਸ਼ਾਨ ਹੁੰਦੀ ਹੈ।
ਰਈਅਤ ਦੇ ਵਾਧੇ ਦੇ ਨਾਲ ਜਿੰਨੀ ਵੀ ਪਬਲਿਕ ਹੋਵੇਗੀ ਸਾਡੇ ਪਰਮੇਸ਼ਵਰ ਦੀ ਸ਼ਾਨ ਹੋਏਗੀ।
ਸ਼ਾਨ ਹੋਵੇਗੀ।
ਬੋਲੇ ਹਾਲੇਲੂਇਆ।
ਹਾਲੇਲੂਇਆ।
ਜਿੰਨੇ ਵੱਧ ਲੋਕ ਓਨੀ ਸਾਡੇ ਪਰਮੇਸ਼ਵਰ ਦੀ ਮਹਿਮਾ। ਤੇ ਵੱਧ ਭਾਂਡੇ ਇਕੱਠੇ ਕਿੰਨੇ ਕਰਨੇ ਆ? ਮੈਂ ਔਰ ਤੁਸਾਂ ਨੇ। ਵੱਧ ਲੋਕ ਇਕੱਠੇ ਕਿੰਨੇ ਕਰਨੇ ਆ? ਮੈਂ ਔਰ ਤੁਸਾਂ ਨੇ, ਸਾਰਿਆਂ ਨੇ ਇਕੱਠੇ ਕਰਨੇ ਆ।
ਆ ਸਾਰਿਆਂ ਨੇ।
ਜਿਵੇਂ ਬੀਤੇ ਸਾਲ ਦੇ ਵਿੱਚ ਆਪਾਂ ਸਾਰਿਆਂ ਨੇ ਇਕੱਠੇ ਕੀਤੇ ਲੋਕਾਂ ਨੂੰ। ਖੁਦਾ ਫਜ਼ਲ ਕਰੇ ਇਸ ਹਾਲ ਦੇ ਵਿੱਚ ਬੰਦਗੀ ਹੋਵੇ ਜਾਂ ਬੰਦਗੀ ਬਾਹਰ ਹੋਵੇ, ਗਰਾਊਂਡ ਦੇ ਵਿੱਚ ਜਿੱਥੇ ਵੀ ਬੰਦਗੀ ਹੋਵੇ, ਪਰ ਆਪਾਂ ਗੌਰ ਕਰਨਾ ਹੈ, ਭਰਨਾ ਹੈ। ਬਹੁਤ ਰਈਅਤ ਹੋਵੇ, ਸਾਡੇ ਪਰਮੇਸ਼ਵਰ ਦੀ ਮਹਿਮਾ ਹੋਵੇ, ਸਾਡੇ ਪਰਮੇਸ਼ਵਰ ਦੀ ਸ਼ਾਨ ਹੋਵੇ, ਸਾਡੇ ਪ੍ਰਭੂ ਦੀ ਮਹਿਮਾ ਹੋਵੇ। ਜਿਹੜੇ ਕੰਮ ਕਰਨਗੇ, ਜਿਹੜੇ ਕੰਮ ਕਰਨਗੇ, ਖੁਦਾ ਉਹਨਾਂ ਨੂੰ ਆਸੀਸ ਦੇਵੇਗਾ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਹੁਣ ਆਪਣੇ ਆਪਣੇ ਉੱਤੇ ਗੌਰ ਕਰਨਾ, ਅਗਲੇ ਹਫਤੇ ਆਪਾਂ ਦੇਖਣਾ ਆ ਵੀ ਕਿੰਨਿਆਂ ਕਿੰਨਿਆਂ ਨੂੰ ਸੁਨਾਹ ਦਿੱਤਾ ਗਿਆ ਹੈ। ਅਗਲੇ ਹਫਤੇ ਤੁਸੀਂ ਗੌਰ ਕਰਨਾ ਵੀ ਮੈਂ ਇੰਨਿਆਂ ਬੰਦਿਆਂ ਨੂੰ ਸੁਨਾਹ ਦੇ ਦਿੱਤਾ ਹੈ, ਇੰਨੇ ਬੰਦਿਆਂ ਨੂੰ ਜਿਹੜਾ ਆ ਉਹ ਹੋਕਾ ਦੇ ਦਿੱਤਾ ਆ, ਇੰਨੇ ਲੋਕਾਂ ਨੂੰ ਮੈਂ ਹੋਕਾ ਦਿੱਤਾ ਆ। ਮੂਸਾ ਨੂੰ ਕਿਹਾ, ਮੂਸਾ ਇਸਰਾਏਲ ਦੇ ਨਾਲ ਗੱਲ ਕਰ, ਇਹ ਪਵਿੱਤਰ ਮੇਲਿਆਂ ਦਾ ਕੀ ਦੇਣ? ਬੋਲੋ ਸਾਬਾਸ।
ਹੋਕਾ,
ਇੱਧਰੋਂ ਆਵਾਜ਼ ਨਿਕਲਦੀ ਆ ਤਾਂ ਤੁਸੀਂ ਬੋਲਦੇ ਨਹੀਂ। ਬੋਲੋ ਕੀ ਦੇਣਾ ਆਪਾਂ ਨੇ?
ਹੋਕਾ,
ਹੋਕਾ ਦੇਣਾ ਆ। ਬੋਲੇ ਹਾਲੇਲੂਇਆ,
ਹਾਲੇਲੂਇਆ।
ਹੋਕਾ ਦੇਣਾ ਆ। ਜਦੋਂ ਅਸੀਂ ਹੋਕਾ ਦੇਵਾਂਗੇ ਤੇ ਫਿਰ ਸਾਡਾ ਨਾਂ ਲਿਖਿਆ ਜਾਂਦਾ ਆ।
ਅੱਗੇ ਸਾਡੀ ਮੀਟਿੰਗ ਹੋਣ ਡਈ ਤੇ ਹੁਣ ਗੌਰ ਕਰਿਓ ਇਸ ਬੰਦਗੀ ਵਾਸਤੇ। ਤੇ ਕਹਿੰਦੇ ਫਲਾਣੇ ਬੰਦੇ ਨੇ 50 ਬੰਦੇ ਲੈ ਕੇ ਆਇਆ ਸੀ। ਕਿੰਨੇ?
50।
ਬੋਲੋ ਬੋਲੋ ਕਿੰਨੇ?
50।
ਤੁਸੀਂ ਕਿੰਨੇ ਕਿੰਨੇ ਲਿਆਂਦੇ? ਗੌਰ ਕਰੋ, 50 ਬੰਦੇ ਨੇ। ਫਿਰ ਉਹਨੇ ਗਿਣ ਗਿਣ ਕੇ ਕਿਹਾ ਵੀ ਮੈਂ ਆ ਇੰਨੇ ਆ ਇੱਥੇ ਮੋਟਰਸਾਈਕਲ ਤੇ ਇੰਨੇ, ਗੱਡੀ ਦੇ ਵਿੱਚ ਇੰਨੇ, ਉਹ ਇੱਕ ਇੱਕ ਗਿਣ ਗਿਣ ਕੇ ਉਹਨੇ ਕਿਹਾ ਵੀ 50 ਸੀ। ਬੋਲੋ ਕਿੰਨੇ ਜੀ ਲਿਆਂਦੇ?
50।
ਹੋਕਾ ਦੇ ਕੇ ਹੀ ਲਿਆਂਦੇ, ਉਸ ਤਰ੍ਹਾਂ ਨਹੀਂ ਕੰਮ ਕੀਤਾ। ਹੁਣ ਜਿੰਨੇ ਕੰਮ ਕੀਤਾ ਖੁਦਾ ਦੇ ਘਰ ਵਿੱਚ ਨਾਮ ਉਹਨਾਂ ਦਾ ਉੱਚਾ ਹੁੰਦਾ ਹੈ। ਬੋਲੇ ਹਾਲੇਲੂਇਆ।
ਹਾਲੇਲੂਇਆ।
ਤੇ ਜਿਹੜੇ ਚੁੱਪ ਕੀਤੇ ਰਹਿ ਜਾਂਦੇ ਆ, ਜਿਹੜੇ ਉਸ ਤਰ੍ਹਾਂ ਹੀ ਰਹਿ ਜਾਂਦੇ ਆ, ਤੁਹਾਡਾ ਕੰਮ ਆ ਹੋਕਾ ਦੇਣਾ। ਬੋਲੋ ਪ੍ਰਭੂ ਦੇ ਕੰਮ ਦੇ ਲਈ ਹੋਕਾ ਦੇਣਾ, ਹੋਕਾ ਦੇਣਾ ਖੁਦਾ ਦੇ ਕੰਮ ਲਈ।
ਹੋਕਾ ਦੇਣਾ।
ਖੁਦਾ ਤੁਹਾਡੇ ਕਿੰਨੇ ਕਿੰਨੇ ਕੰਮ ਕਰਦਾ ਆ। ਚੰਗਾ ਤੁਸੀਂ ਕਿਤੇ ਡਾਕਟਰ ਤੁਹਾਨੂੰ ਮਿਲ ਜੇ, ਤੁਸੀਂ ਪਤਾ ਨਹੀਂ ਕਿੰਨਿਆਂ ਨੂੰ ਦੱਸਦੇ ਜੋ ਵੀ ਮੇਰੇ ਵਾਸਤੇ ਆਹ ਕੀਤਾ, ਮੇਰੇ ਉਹਦੇ ਕੋਲ ਚੱਲ ਜਾ, ਉਹਦੇ ਕੋਲ ਚੱਲ ਜਾ। ਰੱਬ ਕੋਲੋਂ ਜਿਨ੍ਹਾਂ ਨੂੰ ਸਿਫਾ ਮਿਲਦੀ ਹੈ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਮੈਨੂੰ ਪ੍ਰਭੂ ਨੇ ਦਿੱਤੀ ਹੈ ਸਿਫਾ, ਕਿੰਨਿਆਂ ਨੂੰ ਹੋਕਾ ਦਿੱਤਾ ਆ, ਕਿੰਨਿਆਂ ਦੇ ਨਾਲ ਗੱਲ ਕੀਤੀ ਆ ਵੀ ਮੇਰੇ ਪਰਮੇਸ਼ਵਰ ਨੇ ਮੇਰੇ ਵਾਸਤੇ ਐਡੇ ਐਡੇ ਵੱਡੇ ਕੰਮ ਕੀਤੇ ਆ। ਬੋਲੇ ਹਾਲੇਲੂਇਆ।
ਹਾਲੇਲੂਇਆ।
ਮੇਰੇ ਵਾਸਤੇ ਐਡੇ ਐਡੇ ਵੱਡੇ ਕੰਮ ਕੀਤੇ, ਹੋਕਾ ਦਿੱਤਾ। ਅਸੀਂ ਕਹਿੰਦੇ ਆ ਵੀ ਸਾਨੂੰ ਪਤਾ ਹੀ ਨਹੀਂ। ਅਸੀਂ ਉਹਦੇ ਕੋਲੋਂ ਸਿਫਾ ਲੈ ਕੇ ਆਰਾਮ ਨਾਲ ਬਹਿ ਜਾਂਦੇ ਆ। ਅਸੀਂ ਤੰਦਰੁਸਤੀ ਲੈ ਕੇ ਆਰਾਮ ਨਾਲ ਬਹਿ ਜਾਂਦੇ ਆ। ਫਿਰ ਜਿਹੜੇ ਦੱਬ ਲੈਂਦੇ ਆ ਉਹਨਾਂ ਕੋਲੋਂ ਜੋ ਕੁਝ ਹੁੰਦਾ ਫਿਰ ਉਹ ਵੀ ਖਿੱਚਿਆ ਜਾਂਦਾ। ਹੁਣ ਜਿਹੜੇ ਗਵਾਹੀ ਦਿੰਦੇ ਆ, ਮੁੜ ਕੇ ਸ਼ੈਤਾਨ ਸ਼ਰਮਿੰਦਾ ਹੁੰਦਾ ਆ, ਮੁੜ ਬਿਮਾਰੀ, ਮੁੜ ਸ਼ੈਤਾਨ ਝਾਤੀ ਨਹੀਂ ਪਾਉਂਦਾ। ਬੋਲੇ ਹਾਲੇਲੂਇਆ।
ਹਾਲੇਲੂਇਆ।
ਮੁੜ ਸ਼ੈਤਾਨ ਝਾਤੀ ਨਹੀਂ ਪਾਉਂਦਾ। ਤੇ ਜਿਹੜੇ ਪ੍ਰਭੂ ਦੇ ਕੰਮ ਨੂੰ ਦੱਬ ਦਿੰਦੇ ਆ, ਗਵਾਹੀ ਨਹੀਂ ਦੱਸਦੇ ਜਾਂ ਪ੍ਰਭੂ ਦੇ ਵਾਸਤੇ ਗੱਲਬਾਤ ਨਹੀਂ ਕਰਦੇ, ਹੋਕਾ ਨਹੀਂ ਦਿੰਦੇ, ਫਿਰ ਸ਼ੈਤਾਨ ਕਹਿੰਦਾ ਇਹ ਬੰਦਾ ਹੀ ਇਦਾਂ ਦਾ ਜਾਂਦਾ, ਦੱਬ ਲੈਂਦਾ। ਫਿਰ ਸ਼ੈਤਾਨ ਆ ਕੇ ਫਿਰ ਰੋਗ ਲਾ ਦਿੰਦਾ ਹੈ। ਤੁਹਾਡੇ ਰੋਗ, ਤੁਹਾਡੀਆਂ ਬਿਮਾਰੀਆਂ, ਇਹ ਗਵਾਹੀਆਂ, ਇਹ ਹੋਕੇ ਜਿਹੜੇ ਹੁੰਦੇ ਆ, ਜਿਹੜੇ ਖੁਦਾ ਵਾਸਤੇ ਤੁਸੀਂ ਕੰਮ ਕਰਦੇ ਜੋ, ਜਿਹੜਾ ਖੁਦਾ ਵਾਸਤੇ ਇਕੱਠਿਆਂ ਕਰਦੇ ਜੋ, ਪ੍ਰਭੂ ਦੇ ਵਾਸਤੇ ਲੋਕਾਂ ਨੂੰ ਇਕੱਠਿਆਂ ਕਰਦੇ ਜੋ, ਉਹਦੇ ਨਾਲ ਤੁਹਾਨੂੰ ਬਹੁਤ ਬਹੁਤ ਆਸੀਸ ਮਿਲਦੀ ਹੈ। ਬੋਲੇ ਹਾਲੇਲੂਇਆ।
ਹਾਲੇਲੂਇਆ।
ਖੁਦਾ ਵਾਸਤੇ ਜਿਹੜੇ ਕੰਮ ਕਰਦੇ ਨੇ, ਖੁਦਾਵੰਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਲਾਹੀ ਆਸੀਸ ਦਿੰਦਾ ਆ, ਇਲਾਹੀ ਬਰਕਤ ਦਿੰਦਾ ਆ। ਅਸੀਂ ਜੋ ਕਨਵੈਨਸ਼ਨ ਹੋਣ ਵਾਲੀ ਹੈ, ਉਹਦੇ ਵਾਸਤੇ ਕਿੰਨਾ ਪ੍ਰਚਾਰ ਕਰਨਾ ਆ, ਕਿੰਨਾ ਕੰਮ ਕਰਨਾ ਆ, ਕਿੰਨਾ ਕੰਮ ਕਰਨਾ। ਬਾਈਬਲ ਦੇ ਵਿੱਚ ਲਿਖਿਆ, ਤੁਹਾਨੂੰ ਬੜਾ ਖੁਦਾ ਵਾਸਤੇ ਜਦੋਂ ਕੰਮ ਕਰਾਂਗੇ, ਇਹ ਜਿਹੜੇ ਪਵਿੱਤਰ ਮੇਲੇ ਹੁੰਦੇ ਆ, ਇਹ ਖੁਦਾ ਵਾਸਤੇ ਮੇਲੇ ਹੁੰਦੇ ਆ, ਇਹ ਬਹੁਤ ਆਸੀਸ ਵਾਲੇ ਹੁੰਦੇ ਆ, ਇਹ ਬਹੁਤ ਬਰਕਤ ਵਾਲੇ ਮੇਲੇ ਹੁੰਦੇ ਆ। ਇਹਨਾਂ ਮੇਲਿਆਂ ਦੇ ਵਿੱਚ ਸਾਨੂੰ ਅੱਗੇ ਵਧਣਾ ਚਾਹੀਦਾ ਹੈ। ਪ੍ਰਭੂ ਦੇ ਜਲਾਲ ਦੇ ਵਿੱਚ ਸਾਨੂੰ ਅੱਗੇ ਵਧਣਾ ਚਾਹੀਦਾ ਹੈ। ਜਦੋਂ ਅਸੀਂ